ਤੋਂ ਪਹਿਲਾ ਤੁਹਾਡੇ ਨੋਟਿਸ ਹੈਗਾ ਖੱਬੇ ਰਾਜਪੂਤਾਂ ਇੱਕ ਫੁੱਟਬਾਲ ਦਾ ਆਪਣੀ ਗੇਮ ਚੱਲ ਰਹੀ ਸੀ ਉਹਦੇ ਵਿੱਚ ਇੱਕ ਫਾਇਰਿੰਗ ਕਰਕੇ ਇੱਕ 14 ਸਾਲ ਦੇ 13-14 ਸਾਲ ਦੇ ਬੱਚੇ ਦੀ ਡੈਥ ਹੋਈ ਸੀ ਜਿੱਤੇ ਗੋਲੀ ਲੱਗ ਗਈ ਸੀ ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਸਾਡੇ ਐਸਐਚਓ ਸਾਹਿਬ ਸਾਡੀ ਪੂਰੀ ਟੀਮ ਨੇ ਪੂਰੇ ਜ਼ਿਲ੍ਹੇ ਦੇ ਸਾਰੇ ਐਸਐਸਪੀ ਸਾਹਿਬ ਦੀ ਰਹਿਮਾਈ ਹੇਠ ਡੀਆਈ ਸਾਹਿਬ ਸ਼੍ਰੀ ਸਤੰਦਰ ਸਿੰਘ ਉਹਨਾਂ ਦੀ ਡਾਇਰੈਕਸ਼ਨ ਤੇ ਇਹ ਅਸੀਂ ਟੀਮਾਂ ਬਣਾਈਆਂ ਸੀ ਤੇ ਉਹਦੇ ਸਬੰਧ ਵਿੱਚ ਹੀ ਸਾਡੇ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਦਲਵੀਰ ਸਿੰਘ ਪੁੱਤਰ ਜਗਿੰਦਰ ਸਿੰਘ ਵਾਸੀ ਨੰਗਲੀ ਕਲਾ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਇਸ ਤਫ਼ਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ ਥਾਣਾ ਕਮਾਂਡ ਇਹ ਜਿਹੜਾ ਬੰਦਾ ਅਸੀਂ ਰਾਉਂਡ ਅਪ ਕੀਤਾ ਸੀ ਇਸ ਬੰਦੇ ਨੇ ਇਹ ਤੇ ਇੱਕ ਬੰਦਾ ਹੋਰ ਹੈ ਇਹਦੇ ਨਾਲ ਸ਼ੂਟਰ ਇਹ ਦੋਨਾਂ ਨੇ ਆਣ ਕੇ ਉਸ ਦਿਨ ਫਾਇਰਿੰਗ ਕੀਤੀ ਸੀ ਇਹ ਬੰਦਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ ਇਹ ਸਾਡੇ ਕਸਟਡੀ ਦੇ ਵਿੱਚ ਸੀ ਇਸ ਮੁਕਦਮੇ ਵਿੱਚ ਅਸੀਂ ਟੋਟਲ 5 ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ ਐਸਐਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ ਇਹਦਾ ਪਿਸਟਲ ਜਿਹੜਾ ਜਿੰਨੇ ਨੇ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰ ਉਥੋਂ ਬੱਸੇ ਨੇ ਆਉਂਦੇ ਆ ਪੀਪਲ ਸ਼ਹਿਰੂਦ ਦਾ ਹੈਗਾ ਦਰਸ ਇਹਦੇ ਥੱਲੇੋਂ ਕੁੱਟ ਕੇ ਇੱਕਦਮੀ ਫਾਇਰਿੰਗ ਇਹਨਾਂ ਤੇ ਕਰਤੀ ਉਹਦੇ ਨਾਲੋਂ ਸਾਡੀ ਗੱਡੀ ਆ ਜਿਹੜੀ ਸਰਕਾਰੀ ਉਹਦੇ ਉੱਤੇ ਫਾਇਰ ਲੱਗ ਗਿਆ ਐਸਐਚਓ ਸਾਹਿਬ ਦੀ ਬੜੀ ਮੁਸ਼ਕਲ ਨਾ ਬਚੀ ਇਹਦੇ ਵਿੱਚ ਤੇ ਫਿਰ ਭੱਜਣ ਲੱਗਿਆ ਇਹਨਾਂ ਨੂੰ ਵਾਰਨਿੰਗ ਦਿੱਤੀ ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ ਫੇਰ ਫਾਇਰ ਕਰਨ ਲੱਗਾ ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਫਿਰ ਐਸਐਚਓ ਸਾਹਿਬ ਨੇ ਫਾਇਰ ਕੀਤਾ ਉਹਦੀ ਫਿਰ ਲੱਤ ਦੇ ਵਿੱਚ ਲੱਗ ਗਿਆ ਤੇ ਉਹ ਇੰਜਰਡ ਉਹਨੂੰ ਸੀ ਹਸਪੀਟਲ ਭੇਜ ਦਿੱਤਾ ਇਹ ਕਿੰਨੇ ਵਜੇ ਦਾ ਵਾਕਿਆ ਜੀ ਇਹ ਕਰਦਾ ਸਾਡੇ ਕਰੀਬ 1.30 ਵਜੇ ਸਰ ਕੀ ਇਹਦੀ ਹਿਸਟਰੀ ਕੀ ਹੈ ਪਹਿਲਾਂ ਇਹਨਾਂ ਬੰਦੇ ਦੀ ਹਿਸਟਰੀ ਹੈ ਇਥੋਂ ਦਾ ਖੱਬੇ ਰਾਜਪੂਤਾਂ ਦਾ ਮੁੰਡਾ ਆ ਗੁਰਪ੍ਰੀਤ ਸਿੰਘ ਏਲੀਅਸ ਜਾਨੂੰ ਉੱਤਰ ਪਰਮਜੀਤ ਸਿੰਘ ਇਹ ਹੁਣ ਫੌਜ ਦੇ ਵਿੱਚ ਅਫਰਦੀ ਇਹਨੂੰ ਉਸ ਦਿਨ ਇਹਨਾਂ ਦੇ ਪਿੰਡ ਵਾਲੇ ਕਲੱਬ ਨੇ ਉਹਨੂੰ ਸੱਦਿਆ ਸੀ ਫੁੱਟਬਾਲ ਦਾ ਮੈਚ ਖੇਡਣ ਲਈ ਲੇਕਿਨ ਇਹਦੀ ਤੇ ਇੱਕ ਅਮਰ ਹੈ ਇਹਨਾਂ ਦੇ ਪਿੰਡ ਦਾ ਉਹ ਜੋ ਹੁਣ ਕਹਿ ਰਹੇ ਆ ਵੀ ਬਾਹਰ ਆ ਇਹਨਾਂ ਦੀ ਆਸ ਵਿੱਚ ਕੋਈ ਛੋਟੇ ਹੁੰਦੇ ਕੋਈ ਰੰਜਿਸ਼ ਪੰਜ ਇੱਕ ਸਾਲ ਪਹਿਲਾਂ ਹੋਈ ਸੀਗੀ ਗਰਾਊਂਡ ਦੇ ਵਿੱਚ ਹੀ ਲੜ ਪਏ ਸਿਰਫ ਉਹ ਉਸ ਬੰਗੇਸ਼ਨ ਨੂੰ ਲੈ ਕੇ ਇਹ ਸਾਰਾ ਅਮਰ ਤੇ ਉਹਦੀ ਮਦਰ ਨੇ ਜਿਹੜਾ ਇਹ ਸਾਰਾ ਛੜਜੰਤ ਰਚਿਆ ਇਹਨਾਂ ਨੂੰ ਹਾਇਰ ਕੀਤਾ ਤੇ ਉਹਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਇਹ ਉਸ ਕਰਕੇ ਉਹਨੂੰ ਮਾਰਨਾ ਚਾਹੁੰਦੇ ਸੀ ਫਾਇਰਿੰਗ ਇਹਨਾਂ ਨੇ ਉੱਤੇ ਅਸੀਂ ਗੁਰਪ੍ਰੀਤ ਦੇ ਕੀਤੀ ਲੇਕਿਨ ਉਹ ਗੁਰਪ੍ਰੀਤ ਦੇ ਉਹ ਡਿਗਣ ਕਰਕੇ ਇੱਕ ਗੋਲੀ ਜਿਹੜੀ ਆ ਉਹ ਅੱਗੇ ਜਾ ਕੇ ਉਸ ਬੱਚੇ ਦੇ ਲੱਗੇ ਗੁਰਸੇਵਕ ਨਾ ਸੀ ਉਹਦਾ ਓਕੇ ਹਾਂ ਤਾਂ ਉਹਦੀ ਡੈਥ ਹੋ ਗਈ ਅੱਜ ਕਿੰਨੇ ਫਾਇਰ ਹੋਏ ਨੇ ਇੱਥੇ ਅੱਜ ਇੱਕ ਫਾਇਰ ਉਹਨਾਂ ਨੇ ਕੀਤਾ ਦੂਜਾ ਤਾਂ ਨਹੀਂ ਕਰ ਸਕਿਆ ਉਹ ਤਾਂ ਦੋ ਫਾਇਰ ਸਾਡੇ ਵੱਲੋਂ ਹੋਏ ਆ ਇੱਕ ਐਸਐਚਓ ਵੱਲੋਂ ਹੋਈ ਫਾਇਰ ਹੋਇਆ ਜਦੋਂ ਦੂਜਾ ਲੱਗਾ ਮਨ ਫਿਰ ਇਹਨਾਂ ਨੇ ਫਾਇਰ ਕਰਕੇ ਉਹਦੀ ਲੱਤ ਚਲਾ ਗਿਆ ਅਜੇ ਦੋਸ਼ੀ ਇਕੱਲਾ ਹੀ ਸੀ ਜਾਂ ਨਾਲ ਵੀ ਸੀ ਇੱਥੇ ਹਾਂ ਇਕੱਲਾ ਹੀ ਸੀ ਇਹ ਇਕੱਲਾ ਹੀ ਹੈ ਇਹਨੂੰ ਇਹ ਰਿਕਵਰੀ ਕਰਨ ਲਈ ਲਿਆਂਦਾ ਸੀ ਇੱਥੇ ਕਿਹੜੇ ਹਥਿਆਰ ਦੀ ਰਿਕਵਰੀ ਹੋਈ ਹੈ ਜੀ ਰਿਕਵਰ ਪਿਸਟਲ ਹੈਗਾ ਬਾਕੀ ਦਾ ਤੋਂ ਹੁਣ ਅਸੀਂ ਉਹਨੂੰ ਅਨਲਾਈਜ਼ ਕਰਾਂਗੇ ਕਿ ਕਿੰਨੇ ਬੋਰ ਦਾ ਹੈਗਾ ਹੂੰ ਪਿਸਟਲ ਹੈਗਾ ਕੀ ਸਮਝਦੇ ਆ ਕੋਈ ਨੈਟਵਰਕ ਇਹਨਾਂ ਦਾ ਹੋਰ ਵੀ ਹੈਗਾ ਕੀ ਪ੍ਰਤੀਸ਼ਠਾ ਦੇ ਸਾਹਮਣੇ ਬਹੁਤ ਅਸੀਂ ਦੇਖੋ ਅਮਰ ਦੀ ਮਾਂ ਜਿਹੜੀ ਆਰੈਸਟ ਕੀਤੀ ਆ ਉਹ ਜਿਹੜੀ ਇਹਨਾਂ ਨੂੰ ਸ਼ੈਲਟਰ ਦਿੰਦੀ ਸੀ ਇਹਦੇ ਮਤਲਬ ਵਧੀਆ ਇੱਕ ਹੈਗਾ ਅਮਰਤ ਗਾਂਧੀ ਆ ਹੂੰ ਇਹ ਪਰਥ ਪਿੰਡ ਦਾ ਆ ਇੱਕ ਜੋਬਨਜੀਤ ਹੈਗਾ ਤਤਲੇ ਦਾ ਇੱਕ ਗੁਰਪ੍ਰੀਤ ਗੋਪੀਆ ਸੰਗਰਾਏ ਦਾ ਇਹ ਸਾਰੇ ਇਹਦੇ ਨੈਟਵਰਕ ਚ ਉਸ ਸ਼ੂਟਰ ਨੂੰ ਤੇ ਇਹਨੂੰ ਕਲਵੀਰ ਨੂੰ ਇਹਨਾਂ ਨੇ ਸਪੋਰਟ ਕੀਤੀ ਆ ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾਣਾ ਕਿਸੇ ਦੇ ਘਰ ਠਹਿਰਾਉਣਾ ਪੂਰਾ ਮਤਲਬ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ ਇਹ ਤਿੰਨ ਬੰਦੇ ਉਹ ਆ ਹੁਣ ਟੋਟਲ ਅਸੀਂ ਪੰਜ ਅਰੈਸਟ ਕਰ ਲਏ ਹਾਂ ਬਾਕੀ ਜਲਦੀ ਫੜ ਲਾਂਗੇ ਸਾਰੇ ਹੋਰ ਵੀ ਕੁਝ ਵਾਰਦਾਤਾਏ ਸਾਹਮਣੇ ਆਉਂਦੀਆਂ ਵੀ ਕਰਦੇ ਨੇ ਹਾਂ ਬਿਲਕੁਲ ਬਿਲਕੁਲ ਇਹਨਾਂ ਨੇ ਇੱਕ ਹੋਰ ਵੀ ਬਾਤਦਤਾ ਕੀਤੀਆਂ ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਉਹ ਬਾਕੀ ਉਹ ਚ ਕਲੀਅਰ ਕਰਾਂਗੇ ਹੁਣ ਕਿਹੜੇ ਹਸਪੀਟਲ ਇਹਨਾਂ ਨੂੰ ਬੜੇ ਇਹ ਬਾਬਾ ਕਾਲਾ ਸਾਹਿਬ ਸਰਕਾਰੀ ਹਸਪੀਟਲ ਅਗਲੀ ਕਾਰਵਾਈ ਕੀ ਹੈ ਜੀ ਅਗਲੀ ਵਾਰ ਸਾਨੂੰ ਪਰਚਾ ਦੇਵਾਂਗੇ ਉਹਦੇ ਤੇ ਕਾਰਵਾਈ ਕਰਾਂਗੇ ਜਿਹੜਾ ਅੱਜ ਹੋਇਆ ਹਾਂ ਜੀ ਓਕੇ ਥੈਂਕ ਯੂ